ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਆ gurpreetsinghchattha। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਚਰਚਾ ਕਰਾਂਗੇ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਵਿੱਚੋਂ ਉਹਨਾਂ ਸੀਟਾਂ ਦੀ ਜਿਸ ਦੇ ਉੱਤੇ ਕਾਂਗਰਸ ਹੈ ਜਿਹੜੀ ਉਹ ਜਿੱਤ ਅਜਮਾ ਸਕਦੀ ਹੈ ਜਾਂ ਚਾਂਸ ਲੱਗਦੇ ਨੇ ਕਿ ਕਾਂਗਰਸ ਉਹਨਾਂ ਸੀਟਾਂ ਤੋਂ ਜਿੱਤ ਸਕਦੀ ਹੈ। ਪੰਜਾਬ ਵਿੱਚੋਂ ਤੇਰਾਂ ਚੋਂ ਕਿੰਨੀਆਂ ਕੁ ਸੀਟਾਂ ਅਜਿਹੀਆਂ ਨੇ ਜਿੱਥੇ ਕਾਂਗਰਸ ਦੀ ਸੰਭਾਵਨਾ ਬਣੀ ਹੋਈ ਹੈ, ਜੋ ਸਰਵੇ ਸਾਹਮਣੇ ਆ ਰਹੇ ਨੇ ਉਸ ਮੁਤਾਬਕ ਜਾਂ ਜੋ ਜ਼ਮੀਨੀ ਹਾਲਾਤ ਨੇ ਉਸ ਮੁਤਾਬਕ ਚਰਚਾ ਕਰਾਂਗੇ ਪ੍ਰੋਗਰਾਮ 'ਚ। ਇਸ ਖਬਰ ਤੇ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਪੰਜਾਬ ਦੇ ਵਿੱਚੋਂ ਤੇਰਾਂ ਦੇ ਵਿੱਚੋਂ ਕਿਹੜੀਆਂ ਜਿਹੀਆਂ ਸੀਟਾਂ ਲੱਗਦੀਆਂ ਤੁਹਾਨੂੰ ਤੇ ਕਿੰਨੀਆਂ ਕੁ ਸੀਟਾਂ ਲੱਗਦੀਆਂ ਨੇ ਜਿੱਥੇ ਕਾਂਗਰਸ ਦੀ ਪੂਰੀ ਸੰਭਾਵਨਾ ਬਣੀ ਹੋਈ ਹੈ ਕਿ ਇਹ ਸੀਟਾਂ ਕਾਂਗਰਸ ਦੇ ਹੱਕ ਦੇ ਵਿੱਚ ਜਾ ਸਕਦੀਆਂ ਨੇ?
ਚੱਠਾ ਸਾਹਿਬ, ਪੰਜਾਬ ਦੀ ਸਥਿਤੀ ਇਸ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਕਿ ਅਜੀਬ ਓ ਗਰੀਬ ਬਣੀ ਹੋਈ ਹੈ, ਕਿਉਂਕਿ ਪਹਿਲਾਂ ਤਕਰੀਬਨ ਦੋ ਪਾਰਟੀਆਂ ਦਾ ਹੀ ਮੁਕਾਬਲਾ ਹੁੰਦਾ ਸੀ ਅੱਠ ਦਸ ਸਾਲ ਪਹਿਲਾਂ, ਸ਼੍ਰੋਮਣੀ akalidal ਅਤੇ ਕਾਂਗਰਸ ਦਾ, ਕਿਉਂਕਿ ਸ਼੍ਰੋਮਣੀ akalidal ਦਾ bjp ਨਾਲ ਸਮਝੌਤਾ ਹੁੰਦਾ ਸੀਗਾ ਤੇ ਇਹਨਾਂ ਦੇ ਆਪਸ ਦੇ ਵਿੱਚ ਹੀ ਟੱਕਰ ਹੁੰਦੀ।
ਹੂੰ
ਲੇਕਿਨ ਹੁਣ ਪਿਛਲੇ ਦਸ ਸਾਲ ਤੋਂ ਜਿਹੜੀ ਤੀਜੀ ਪਾਰਟੀ ਹੋਂਦ ਦੇ ਵਿੱਚ ਆਈ ਹੈ, ਆਮ ਆਦਮੀ ਪਾਰਟੀ, ਕਿਉਂਕਿ ਉਹਨਾਂ ਨੇ ਵੀ ਆਪਣੀ ਸ਼ੁਰੂਆਤ ਪੰਜਾਬ ਦੇ ਵਿੱਚੋਂ ਹੀ ਸ਼ੁਰੂ ਕੀਤੀ। ਪੰਜਾਬ ਦੇ ਵਿੱਚੋਂ ਪੂਰੇ ਹਿੰਦੁਸਤਾਨ ਦੇ ਵਿੱਚੋਂ ਕੋਈ ਨਹੀਂ ਸੀ ਜਿੱਤਿਆ, ਸਿਰਫ ਪੰਜਾਬ ਦੇ ਵਿੱਚੋਂ ਹੀ ਆਮ ਆਦਮੀ ਪਾਰਟੀ ਦਾ ਖਾਤਾ ਖੁੱਲ੍ਹਿਆ ਸੀ। ਉਸ ਤੋਂ ਬਾਅਦ ਇਹ ਪਾਰਟੀ ਨੇ ਵਿਧਾਨ ਸਭਾ ਦੀ ਇਲੈਕਸ਼ਨ ਲੜੀ, ਦਿੱਲੀ ਦੇ ਵਿੱਚ ਉਹਨਾਂ ਦੀ ਸਰਕਾਰ ਬਣ ਗਈ ਸੀ ਤੇ ਉਹ ਸੁਪਨਾ ਸੀ ਕਿ ਸਾਡੀ ਸਰਕਾਰ ਬਾਕੀ ਸਟੇਟਾਂ ਵਿੱਚ ਵੀ ਬਣ, ਪਰ ਕਿਸੇ ਹੋਰ ਸਟੇਟ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਸਿਰਫ ਪੰਜਾਬ ਹੈ ਜਿੱਥੇ ਇਨਕਲਾਬ ਸਭ ਤੋਂ। ਇਸ ਲਈ ਆਮ ਆਦਮੀ ਪਾਰਟੀ ਨੇ ਜਿਹੜੀ ਹੁਣ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਲੜੀ ਹੈ, ਉਹਦੇ ਵਿੱਚ ਬਾਨਵੇਂ ਸੀਟਾਂ ਤੇ ਇੱਕ ਰਿਕਾਰਡ ਕਾਇਮ ਕੀਤਾ ਤੇ ਹੁਣ ਉਹ ਪਾਰਟੀ ਜਿਹੜੀ ਨੈਸ਼ਨਲ ਪਾਰਟੀ ਦੇ ਤੌਰ ਤੇ ਵੀ, ਹੁਣ ਜਿਹੜੇ ਮੁਕਾਬਲੇ ਤਕਰੀਬਨ ਆਮ ਨਜ਼ਰ ਆ ਰਹੇ ਨੇ, ਉਹ ਜ਼ਿਆਦਾ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਹੀ ਆ ਰਹੇ ਨੇ। ਕਿਸੇ ਕਿਸੇ ਸੀਟ ਦੇ ਉੱਤੇ akalidal ਦਾ ਵੀ ਮੁਕਾਬਲਾ ਉੱਥੇ ਨਜ਼ਰ ਆ ਰਿਹਾ, ਪਰ ਜਿਹੜੀ bjp ਹੈ ਇਹ ਇਸ ਚੋਣ ਗਰਾਊਂਡ ਤੋਂ ਮੈਨੂੰ ਲੱਗਦਾ ਹੈ ਬਾਹਰ ਹੀ ਨਜ਼ਰ ਆ ਰਹੀ ਹੈ, ਕਿਉਂਕਿ ਕਿਤੇ ਵੀ ਉਹਨਾਂ ਦੇ ਕੈਂਡੀਡੇਟਾਂ ਨੂੰ ਸਮਰਥਨ ਨਹੀਂ ਮਿਲ ਰਿਹਾ। ਕਿਸਾਨ ਆਗੂ ਜਾਂ ਲੋਕ ਉਹਨਾਂ ਦੇ ਵਿਰੋਧ ਦੇ ਵਿੱਚ ਆ ਕੇ ਕਾਲੀਆਂ ਝੰਡੀਆਂ ਵਿੱਚ ਵੜਦੇ।
ਹੂੰ
ਹੁਣ ਆਪਾਂ ਗੱਲ ਕਰੀਏ ਲੁਧਿਆਣਾ ਸੀਟ ਦੀ। ਲੁਧਿਆਣਾ ਸੀਟ ਤੇ rajawarring ਜਿਹੜੇ congress ਦੇ ਪ੍ਰਧਾਨ ਨੇ, ਉਹ ਇਹ ਸੀਟ ਤੋਂ ਖੜੇ ਹੋਏ ਨੇ। ਪਹਿਲਾਂ ਇਹ ਸੀਟ ਨਵਤੇਜ ਬਿੱਟੂ ਕੋਲ ਹੁੰਦੀ ਸੀ। ਬਿੱਟੂ ਇਹ ਸੀਟ ਤੇ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਿਆ ਅਤੇ ਪਿੱਛੇ ਉਹ ਪਾਰਟੀ ਛੱਡ ਕੇ bjp ਵਿੱਚ ਚਲਿਆ ਗਿਆ ਤੇ ਉਹਨੂੰ ਇਹ ਲੱਗ ਰਿਹਾ ਸੀ ਕਿ ਜਿੱਦਾਂ ਕਿ ਅਸੀਂ ਮੋਦੀ ਤੀਸਰੀ ਵਾਰ, ਮੋਦੀ ਮੋਦੀ, ਵੀ ਸ਼ਾਇਦ ਮੇਰਾ ਦਾਅ ਲੱਗ ਜੇ, ਮੈਂ bjp ਚਲੇ ਜਾਵਾਂ, ਮੈਨੂੰ ਮਿਨਿਸਟਰ ਲੈ ਲੈਣ, ਕਿਉਂਕਿ ਵੱਡਾ ਚਿਹਰਾ ਸੀ, ਖਾਨਦਾਨ ਇੱਕ ਸਿਆਸੀ ਚੰਗੇ ਸਿਆਸੀ ਪਰਿਵਾਰ ਨਾਲ ਸੰਬੰਧ ਰੱਖਦੇ ਸਨ। ਉਹ ਉਹ ਪਾਰਟੀ ਛੱਡ ਕੇ bjp ਦੇ ਵਿੱਚ ਚਲੇ ਗਏ, ਜਾਣ ਕਰਕੇ ਉਹਨਾਂ ਨੂੰ ਟਿਕਟ ਵੀ ਮਿਲ ਗਈ, ਪਰ ਉਹਨਾਂ ਦੀ ਸਥਿਤੀ ਇਹ ਗਰਾਊਂਡ ਦੇ ਵਿੱਚ ਕਿਤੇ ਵੀ ਖੜਵੀਂ ਨਜ਼ਰ ਨਹੀਂ ਆ ਰਹੀ। ਉੱਥੇ ਮੁਕਾਬਲਾ ਜੇ ਹੈ ਤਾਂ rajawarring ਤੇ ਅਸ਼ੋਕ ਪਰਾਸ਼ਰ ਦਾ, ਜੋ ਅਸ਼ੋਕ ਪਰਾਸ਼ਰ ਆਮ ਆਦਮੀ ਪਾਰਟੀ ਦੇ ਬੰਦੇ। ਚੱਠਾ ਸਾਹਿਬ, ਇੱਕ ਹੋਰ ਬੜੀ ਸਵਾਦ ਦੀ ਇੰਟਰਸਟਿੰਗ ਗੱਲ ਹੈਗੀ, ਕਿਉਂਕਿ ਜਿਹੜਾ ਦਿੱਲੀ ਦੇ ਵਿੱਚ india ਅਲਾਇੰਸ ਬਣਿਆ, india ਤਾਲਮੇਲ ਜਿਹੜਾ ਬਣਿਆ, ਐਂਟੀ ਮੋਦੀ ਬਣਿਆ, ਉਹਦੇ ਵਿੱਚ ਆਮ ਆਦਮੀ ਪਾਰਟੀ ਵੀ ਹੈ ਤੇ ਉਹਦੇ ਵਿੱਚ congress ਵੀ ਹੈ, ਤੇ ਬਾਕੀ ਸੂਬਿਆਂ ਦੇ ਵਿੱਚ ਤਾਂ ਇਹਨਾਂ ਦਾ ਸਮਝੌਤਾ ਹੋ ਗਿਆ ਕਿ ਆਮ ਆਦਮੀ ਪਾਰਟੀ ਅਤੇ ਉੱਥੇ ਦੀਆਂ ਸਟੇਟ ਦੀਆਂ ਪਾਰਟੀਆਂ ਰਲ ਕੇ congress ਵਗੈਰਾ ਇਲੈਕਸ਼ਨ ਲੜ ਰਹੀ ਹੈ, ਪਰ ਪੰਜਾਬ ਦੇ ਵਿੱਚ congress ਦਾ ਤੇ ਆਪ ਦਾ ਕੋਈ ਸਮਝੌਤਾ ਨਹੀਂ ਹੋ ਸਕਿਆ।
ਹੂੰ
ਇਸ ਲਈ ਉਹਨਾਂ ਨੇ ਆਪਣੇ ਕੈਂਡੀਡੇਟ ਅਲੱਗ-ਅਲੱਗ ਖੜੇ ਕੀਤੇ, ਲੇਕਿਨ ਖੜੇ ਅਲੱਗ-ਅਲੱਗ ਕੀਤੇ ਨੇ, ਜਿੱਤਣ ਤੋਂ ਬਾਅਦ ਤਾਂ ਇਹ ਉਸੇ ਛਤਰੀ ਐਂਟੀ ਮੋਦੀ ਧੜਾ ਜਿਹੜਾ india ਦਾ ਉਸੇ ਵੀ ਜਾਣਗੇ। ਇਸ ਲਈ ਇਹ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਵਿੱਚ ਇਸ ਪਾਰਟੀ, ਚਾਹੇ ਦੋਨੇ ਪਾਰਟੀਆਂ ਅਲੱਗ-ਅਲੱਗ ਹੋਣ, ਅਲੱਗ-ਅਲੱਗ ਜਿੱਤ ਕੇ ਜਾਣ, ਲੇਕਿਨ ਪੰਜਾਬ ਨੂੰ ਵੱਧ ਸਮਰਥਨ ਐਂਟੀ ਮੋਦੀ ਪਾਰਟੀ ਨੂੰ ਮਿਲੂਗਾ, ਕਿਉਂਕਿ bjp ਦੇ ਇੱਥੇ ਦਾਲ ਨਹੀਂ ਗਲ ਰਹੀ। akalidal ਵੀ ਕੁਝ ਸੀਟਾਂ ਦੇ ਉੱਤੇ ਆਪਣਾ ਹੋਲਡ ਰੱਖਦਾ, ਉਹ ਵੀ ਜ਼ੋਰ ਪੂਰਾ ਲਾ ਰਿਹਾ। ਉਧਰ ਅੰਮ੍ਰਿਤਪਾਲ ਨੇ ਜਿਹੜੇ ਆਜ਼ਾਦ ਖੜੇ ਨੇ ਖਡੂਰ ਸਾਹਿਬ ਤੋਂ, ਉਹਨਾਂ ਨੂੰ ਵੀ ਲੋਕ ਭਰਵਾਂ ਹੁੰਗਾਰਾ, ਪਰ bjp ਕਿਤੇ ਵੀ ਖੜੀ ਨਜ਼ਰ ਨਹੀਂ ਆ ਰਹੀ।
ਜੀ।
ਇਸ ਲਈ rajawarring ਨੂੰ ਲੁਧਿਆਣੇ ਦੇ ਵਿੱਚੋਂ ਚਾਲੀ ਪਰਸੈਂਟ ਲੋਕਾਂ ਨੇ ਤੁਹਾਡਾ ਟੈਕਸ ਪੋਲ ਸਰਵੇ ਮੁਤਾਬਕ ਉਹਨਾਂ ਨੂੰ ਆਪਣੀ ਰਾਏ ਦਿੱਤੀ ਹੈ ਤੇ ਅਸ਼ੋਕ ਪਰਾਸ਼ਰ ਨੂੰ ਬੱਤੀ ਪਰਸੈਂਟ ਤੱਕ ਉਹਨਾਂ ਦਿੱਤੀ ਹੈ। ਬਾਕੀ ਜਿਹੜੇ ਹੈਗੇ ਨੇ ਤੇ ਉਹ ਇਸ ਤੋਂ ਬਾਅਦ ਦੂਜੀ ਗੱਲ ਇੱਕ ਵੱਡੀ ਹੋਰ ਗੱਲ,
ਕੁੱਲ ਮਿਲਾ ਕੇ ਖਾਂਬਰਾ ਸਾਹਿਬ ਕਹਿ ਸਕਦੇ ਹਾਂ ਵੀ ਆਪਾਂ ਲੁਧਿਆਣਾ ਦੇ ਵਿੱਚੋਂ rajawarring ਦੇ ਚਾਂਸ ਲੱਗਦੇ ਨੇ, ਜਿਹੜੀ ਆਪਾਂ ਸਥਿਤੀ ਦੱਸ ਰਹੇ ਹਾਂ, ਕਿਉਂਕਿ ਬਾਕੀ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗਣਾ ਜਾਂ ਚਾਰ ਜੂਨ ਨੂੰ ਪਤਾ ਲੱਗਣਾ ਕਿ ਸਥਿਤੀ ਕੀ ਹੈ, ਪਰ ਲੁਧਿਆਣੇ 'ਚ rajawarring ਦੇ ਚਾਂਸ ਲੱਗਦੇ ਨੇ। ਜੇਕਰ ਪਟਿਆਲਾ ਸੀਟ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਧਰਮਵੀਰ ਗਾਂਧੀ ਦੀ ਵੀ ਸਥਿਤੀ ਕਾਫੀ ਵਧੀਆ ਦੱਸੀ ਜਾ ਰਹੀ ਹੈ।
ਚੱਠਾ ਸਾਹਿਬ ਇੱਕ ਮਿੰਟ, ਇੱਕ ਮਿੰਟ, ਮੇਰੀ ਇੱਕ ਇੱਕ ਮਿੰਟ ਮੇਰੀ ਗੱਲ, ਮੈਂ ਲੁਧਿਆਣੇ ਦੀ ਗੱਲ ਤੁਹਾਡੀ ਗੱਲ ਟੋਕਦਾ।
ਜੀ ਜੀ
ਲੁਧਿਆਣੇ ਦੇ ਵਿੱਚ ਕੱਲ੍ਹ ਇੱਕ ਬਹੁਤ ਵੱਡੀ ਸਫਲਤਾ congress ਨੂੰ ਮਿਲੀ ਹੈ।
ਹੂੰ ਜੀ
ਜਿਹੜੀ ਉੱਥੇ ਲੋਕ ਇਨਸਾਫ ਪਾਰਟੀ ਸੀਗੀ, ਸਰਦਾਰ ਬਲਵਿੰਦਰ ਸਿੰਘ ਬੈਂਸ ਤੇ ਸਿਮਰਨਜੀਤ ਸਿੰਘ ਬੈਂਸ, ਜਿਹੜਾ ਨੇ ਪਹਿਲਾਂ ਆਪਣੀ ਸਿਆਸਤ ਦੀ ਸ਼ੁਰੂਆਤ ਸ਼੍ਰੋਮਣੀ akalidal ਵੱਲੋਂ ਕੀਤੀ ਸੀ, ਫਿਰ akalidal ਨੂੰ ਛੱਡ ਕੇ ਉਹ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਸਨ, ਤੇ ਹੁਣ ਉਹ ਕੱਲ੍ਹ ਉਹਨਾਂ ਨੇ ਉਹ ਪਾਰਟੀ ਵੀ ਛੱਡ ਕੇ ਆਪਣੀ ਪਾਰਟੀ ਖਤਮ ਕਰਤੀ ਲੋਕ ਇਨਸਾਫ ਪਾਰਟੀ, ਤੇ congress ਵਿੱਚ ਰਾਜੀਵ ਗਾਂਧੀ ਔਰ ਸੌਰੀ ਰਾਹੁਲ ਗਾਂਧੀ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੇ congress ਦਾ ਪੱਲਾ ਫੜ ਲਿਆ।
ਹੂੰ ਹੂੰ
ਉਹਨਾਂ ਦਾ ਲੁਧਿਆਣੇ ਦੇ ਵਿੱਚ ਚੰਗਾ ਆਧਾਰ ਹੈ, ਦੋਨੇ ਭਰਾ ਐਮ ਐਲ ਏ ਵੀ ਰਹੇ ਨੇ ਆਜ਼ਾਦ ਤੌਰ ਦੇ ਉੱਤੇ, ਤੇ ਉਹ ਵੀ ਹੁਣ ਉਹ congress ਦੇ ਨਾਲ ਆ ਰਹੇ, ਜਿੱਥੇ ਹੁਣ congress ਦੀ ਸਥਿਤੀ ਹੋਰ ਵੀ ਜ਼ਿਆਦਾ ਬਹੁਤ ਮਜ਼ਬੂਤ।
ਜੀ
ਹੁਣ ਤੁਸੀਂ ਗੱਲ ਅਗਲੀ ਕਰੋ।
ਬਿਲਕੁਲ। ਤੇ ਹੁਣ ਜੇਕਰ ਆਪਾਂ ਪਟਿਆਲਾ ਸੀਟ ਦੀ ਗੱਲ ਕੀਤੀ ਜਾਵੇ ਤਾਂ ਧਰਮਵੀਰ ਗਾਂਧੀ ਦਾ ਵੀ ਕਾਫੀ ਪ੍ਰਭਾਵ ਨਜ਼ਰ ਆ ਰਿਹਾ, ਭਾਵੇਂ ਆਪਣੇ ਟੈਕਸਟ ਪੋਲ ਸਰਵੇ ਦੀ ਗੱਲ ਕੀਤੀ ਜਾਵੇ, ਥੋੜਾ ਬਹੁਤਾ ਅੰਤਰ ਹੈ ਜਿਹੜੇ ਡਾਕਟਰ ਬਲਵੀਰ ਸਿੰਘ ਖੜੇ ਨੇ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਨਾਲੋਂ। ਤਾਂ ਕੀ ਲੱਗ ਰਿਹਾ ਹੈ, congress ਨੇ ਵੀ ਇਹ ਸੋਚ ਕੇ ਟਿਕਟ ਦਿੱਤੀ ਸੀ ਡਾਕਟਰ ਧਰਮਵੀਰ ਗਾਂਧੀ ਨੂੰ ਕਿ ਇੱਕ ਵੱਡਾ ਨਾਮ ਹੈ ਉਹਨਾਂ ਦਾ ਤੇ ਇਹ ਸੀਟ ਸਾਨੂੰ ਜਿੱਤ ਕੇ ਝੋਲੀ ਪਾ ਸਕਦੇ ਨੇ, ਇਸ ਕਰਕੇ ਫਿਰ ਤੁਹਾਨੂੰ ਉਸ ਪਟਿਆਲਾ ਸੀਟ ਤੋਂ ਵੀ ਚਾਂਸ ਲੱਗਦੇ ਨੇ ਕਿ congress ਲੈ ਸਕਦੀ ਹੈ ਸੀਟ?
ਚੱਠਾ ਸਾਹਿਬ, ਜਿਹੜੀ ਪਟਿਆਲਾ ਸੀਟ ਹੈ ਇਹ ਤਕਰੀਬਨ ਰਹੀ ਹੀ congress ਦੇ ਕੋਲ ਹੈ। ਮਹਾਰਾਣੀ ਪ੍ਰਨੀਤ ਕੌਰ congress 'ਚ ਹੁੰਦੇ ਹੋਏ ਇੱਥੋਂ ਮੈਂਬਰ ਪਾਰਲੀਮੈਂਟ ਵੀ ਰਹੇ ਤੇ ਸੈਂਟਰ ਦੇ ਵਿੱਚੋਂ ਮਿਨਿਸਟਰ ਵੀ। ਪਿੱਛੇ ਉਹ ਛੱਡ ਕੇ congress ਨੂੰ bjp ਵੀ ਚਲੇ ਗਏ ਨੇ। bjp ਨੇ ਉਹਨਾਂ ਨੂੰ ਟਿਕਟ ਦਿੱਤੀ ਹੋਈ ਹੈ, ਲੇਕਿਨ ਉਹਨਾਂ ਦੇ ਪੈਰ ਨਹੀਂ ਜੰਮ ਰਹੇ, ਕਿਉਂਕਿ bjp ਦਾ ਜਿਹੜਾ ਹੈਗਾ ਵਿਰੋਧ ਸਾਰੇ ਪਾਸੇ ਹੋ ਰਿਹਾ। ਉਧਰੋਂ ਜਿਹੜੇ ਧਰਮਵੀਰ ਗਾਂਧੀ ਨੇ, ਪਹਿਲਾਂ ਇਹਨਾਂ ਨੇ ਵੀ ਆਪਣੀ ਸਿਆਸਤ ਦੀ ਸ਼ੁਰੂਆਤ ਆਮ ਆਦਮੀ ਪਾਰਟੀ ਤੋਂ ਕੀਤੀ ਤੇ ਜਿੱਤੇ ਸਨ, ਪਰ ਪਾਰਟੀ ਦੇ ਵਿੱਚ ਇਹਨਾਂ ਦਾ ਵਿਰੋਧ, ਪਾਰਟੀ ਕਿਉਂ ਕੇਜਰੀਵਾਲ ਜਾਂ ਮਾਨ ਸਾਹਿਬ ਇਹ ਚਾਹੁੰਦੇ ਸੀ ਵੀ ਸਾਤੋਂ ਉੱਪਰ ਕੋਈ ਬੰਦਾ ਨਾ ਉੱਠੇ, ਜੋ ਗੱਲ ਅਸੀਂ ਕਰੀਏ ਉਹ ਗੱਲ ਹੋਣੀ ਚਾਹੀਦੀ ਹੈ। ਲੇਕਿਨ ਇਹ ਕਹਿੰਦੇ ਨਹੀਂ, ਮੈਂ ਜੋ ਸੱਚਾਈ ਉਹ ਗੱਲ ਕਰੂੰਗਾ। ਪਾਰਟੀ ਵਿੱਚ ਨਹੀਂ ਸੀ ਚੱਲੇ, ਪਾਰਟੀ ਛੱਡੀ ਵੀ ਨਹੀਂ ਸੀ ਤੇ ਇੱਕ ਪਾਸੇ ਹੋ ਗਏ। ਇਸੇ ਤਰ੍ਹਾਂ ਉਦੋਂ ਚਾਰ ਪੰਜ ਮੈਂਬਰ ਪਾਰਲੀਮੈਂਟ ਜਿੱਤੇ, ਚੰਗੀਆਂ ਸੀਟਾਂ ਸਾਰੀਆਂ ਹੀ ਪਾਰਟੀ ਖੜੇ, ਸਿਰਫ ਇਕੱਲੇ ਭਗਵੰਤ ਮਾਨ ਰਹਿ ਗਏ ਸਨ। ਤੇ ਹੁਣ ਉੱਥੋਂ ਸਾਹਿਬ ਬਲਬੀਰ ਸਿੰਘ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ, ਜਿਹੜੇ ਕਿ ਪੰਜਾਬ ਕੈਬਨਿਟ ਵਿੱਚ ਮੰਤਰੀ ਵੀ ਨੇ, ਹੈਲਥ ਮਿਨਿਸਟਰ। ਤੇ ਦੂਜੇ ਪਾਸੇ ਧਰਮਵੀਰ ਗਾਂਧੀ ਨੇ congress ਜੁਆਇਨ ਕੀਤੀ ਹੈ। congress ਜੁਆਇਨ ਕਰਨ ਤੋਂ ਬਾਅਦ ਉਹਨਾਂ ਦਾ ਵਿਰੋਧ ਵੀ ਕਾਂਗਰਸੀਆਂ ਨੇ ਕੀਤਾ। ਜਿਹੜੇ ਪੰਜ ਛੇ ਹਲਕੇ ਦੇ ਸਾਬਕਾ ਐਮ ਐਲ ਏ ਸੀ, ਉਹਨਾਂ ਨੇ ਕਿਹਾ ਵੀ ਟਿਕਟ ਸਾਨੂੰ ਮਿਲਣੀ ਚਾਹੀਦੀ ਹੈ, ਪਰ ਪਾਰਟੀ ਨੇ ਉਹ ਸਾਰਿਆਂ ਨੂੰ ਟਿਕਾ ਲਿਆ, ਸਭ ਨੂੰ ਮਨਾ ਲਿਆ ਕਿ ਇਹ ਤਾਂ ਸ਼ੁਰੂਆਤ ਆ, ਆਪਾਂ ਇੱਕ ਵਾਰ ਸਾਡਾ ਦਿੱਲੀ ਤਾਂ ਹੱਥ ਪਵੇ, ਫਿਰ ਤੁਸੀਂ ਜੋ ਮੰਗੋਗੇ ਤੁਹਾਨੂੰ ਉਹੀ ਮਿਲੂਗਾ। ਇਸ ਲਈ ਉਹ ਲੋਕ ਵੀ ਤੇ ਨਾਰਾਜ਼ ਸਨ, ਨਾਲ ਤੁਰ ਪਏ ਨੇ, ਪਰ ਇਹ ਨਹੀਂ ਪਤਾ ਵੀ ਅੰਦਰੋਂ ਸਪੋਰਟ ਕਰਨਗੇ। ਕਈ ਵਾਰ ਅਸੀਂ ਦੇਖਿਆ ਪੁਰਾਣੇ ਜ਼ਮਾਨੇ 'ਚ ਇੱਕ ਲੀਡਰ ਹੁੰਦਾ ਸੀ, ਉਹ ਜੀ ਇਸ ਬੰਦੇ ਦਾ ਵਿਰੋਧ ਕਰਨਾ ਹੁੰਦਾ, ਫਿਰਦਾ ਉਹਦੇ ਨਾਲ ਹੀ ਸੀ ਤੇ ਨਾਲ ਜਾ ਕੇ ਜਦੋਂ ਹੱਥ ਮਿਲਾਉਂਦਾ ਸੀ, ਹੱਥ 'ਚ ਖੁਰਕ ਕਰ ਦਿੰਦਾ ਸੀਗਾ।
ਉਹ ਖੁਰਕਣ ਦਾ ਮਤਲਬ ਸੀ ਮੈਂ ਜਿੱਥੇ ਮਰਜ਼ੀ ਫਿਰੀ ਜਾਵਾਂ, ਵੋਟ ਤੁਸੀਂ ਆਪਣੀ ਮਰਜ਼ੀ ਨਾਲ ਪਾਓ, ਕਿਤੇ ਇਹ ਗੱਲ ਨਾ ਹੋਵੇ ਇਹਨਾਂ ਕਾਂਗਰਸੀਆਂ ਦੀ ਜਿਹੜੇ ਨਾਲ ਤੁਰੇ ਨੇ ਕਿਤੇ ਧੋਖਾ ਦੇਣ। ਪਰ ਅੱਜ ਦੀ ਸਥਿਤੀ ਦੇ ਵਿੱਚ ਪਟਿਆਲਾ ਸੀਟ ਦੇ ਵਿੱਚ ਚਾਲੀ ਪਰਸੈਂਟ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਲੋਕਾਂ ਨੇ ਦੱਸਾ ਕੀਤਾ ਤੇ ਸੈਂਤੀ ਪਰਸੈਂਟ ਡਾਕਟਰ ਧਰਮਵੀਰ ਗਾਂਧੀ ਦੇ। ਮੁਕਾਬਲਾ ਬਹੁਤ ਫਸਮਾ ਤੇ ਥੋੜ੍ਹਾ ਹੈ। ਇਹ ਜਿਹੜੀ ਹੈਗੀ ਪਰਸੈਂਟੇਜ ਇਹ ਘੱਟ ਵੱਧ ਵੀ ਸਕਦੀ ਹੈ, ਕਿਉਂਕਿ ਅਜੇ ਤਾਂ ਉਹ ਮੈਦਾਨ ਤਾਂ ਹੁਣ ਭਖੜਾ ਹੈ, ਨੋਮੀਨੇਸ਼ਨਾਂ ਹੋ ਗਈਆਂ ਨੇ, ਜਿਹੜੇ ਕੈਂਡੀਡੇਟ ਨੇ ਮੈਦਾਨ 'ਚ ਆ ਗਏ ਨੇ, ਹੁਣ ਪੂਰਾ ਅੱਡੀ ਚੋਟੀ ਦਾ ਜ਼ੋਰ ਹੈ ਜਿਹੜਾ ਉਹ ਲੋਕਾਂ ਨੇ ਲਾਉਣਾ ਹੈ।
ਹੂੰ ਹੂੰ
ਲੇਕਿਨ ਜਿੱਤੇ ਕੋਈ ਵੀ ਦੋਨਾਂ ਦੇ ਵਿੱਚੋਂ, ਚਾਹੇ ਕਾਂਗਰਸ ਦਾ ਜਿੱਤੇ ਚਾਹੇ ਆਪ ਦਾ ਜਿੱਤੇ, ਇਹ ਐਂਟੀ ਮੋਦੀ ਜਾ ਕੇ ਦਿੱਲੀ ਵਿੱਚ ਇਕੱਠੇ ਹੋ ਜਾਣਗੇ ਸਾਰੇ ਕਾਂਗਰਸ ਦੀ ਸਪੋਰਟ ਦੇ ਵਿੱਚ।
ਬਿਲਕੁਲ। ਤੇ ਨਾਲ ਹੀ ਖਾਨਪੁਰ ਸਾਹਿਬ, ਹੁਣ ਸੰਗਰੂਰ ਸੀਟ ਦੀ ਵੀ ਗੱਲ ਕਰਾਂਗੇ, ਜਿੱਥੇ ਸੁਖਪਾਲ ਸਿੰਘ ਖਹਿਰਾ ਵੀ ਚੋਣ ਮੈਦਾਨ ਦੇ ਵਿੱਚ ਨੇ ਤੇ ਬਹੁਤ ਸਾਰੇ ਸਰਵੇ ਨੇ ਜਿਹੜੇ ਹੋ ਰਹੇ ਨੇ ਵੱਖ-ਵੱਖ ਚੈਨਲਾਂ ਤੇ, ਉਹ ਵੀ ਗੱਲ ਕਹਿ ਰਹੇ ਨੇ ਕਿ ਸੁਖਪਾਲ ਖਹਿਰਾ ਨੇ ਜਿਹੜੇ ਉਹ ਸੰਗਰੂਰ ਵਾਲੀ ਸੀਟ ਸਰ ਕਰ ਸਕਦੇ ਨੇ, ਇਸ ਕਰਕੇ ਉਹਨਾਂ ਨੂੰ ਉੱਥੇ ਲਿਆ ਕੇ ਖਿਲਾਰਿਆ ਗਿਆ ਹੈ। ਤੁਸੀਂ ਕਿਵੇਂ ਦੇਖਦੇ ਹੋ?
ਚੱਠਾ ਸਾਹਿਬ, ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ ਮੀਤ ਹੇਅਰ ਨੂੰ ਸੰਗਰੂਰ ਉਤਾਰਿਆ ਗਿਆ ਤੇ ਉਸ ਤੋਂ ਬਾਅਦ ਕਾਂਗਰਸ ਨੇ ਇਹ ਫੈਸਲਾ ਕੀਤਾ ਕਿ ਕੋਈ ਉਸ ਢੁਕਵੇਂ ਬੰਦੇ ਨੂੰ, ਉਸ ਪਾਪੂਲਰ ਬੰਦੇ ਨੂੰ, ਉਹ ਚੰਗੇ ਬੁਲਾਰੇ ਨੂੰ ਟਿਕਟ ਦਿੱਤੀ ਜਾਵੇ, ਕਿਉਂਕਿ ਸੁਖਪਾਲ ਸਿੰਘ ਜਦੋਂ ਜੇਲ੍ਹ ਦੇ ਵਿੱਚ ਸੀਗੇ, ਜੇਲ੍ਹ ਤੋਂ ਰਿਹਾ ਹੋ ਕੇ ਆਏ ਸੀ, ਉਹਨਾਂ ਨੇ ਚੈਲੰਜ ਕੀਤਾ ਸੀਗਾ ਭਗਵੰਤ ਸਿੰਘ ਮਾਨ ਨੂੰ ਕਿ ਭਗਵੰਤ ਸਿੰਘ ਮਾਨ ਤੂੰ ਜਿੱਥੇ ਮਰਜ਼ੀ ਆ ਕੇ ਮੇਰੇ ਨਾਲ ਮੇਰੇ ਬਰੋਬਰ ਇਲੈਕਸ਼ਨ ਲੜ, ਮੈਂ ਤੈਨੂੰ ਹਰਾਊਂਗਾ। ਲੇਕਿਨ ਹੁਣ ਭਗਵੰਤ ਮਾਨ ਆਪ ਤਾਂ ਨਹੀਂ ਇਲੈਕਸ਼ਨ ਲੜ ਰਹੇ ਕਿਉਂਕਿ ਉਹ ਤਾਂ ਮੁੱਖ ਮੰਤਰੀ ਨੇ, ਪਰ ਉਹਨਾਂ ਦੀ ਪਾਰਟੀ ਇਲੈਕਸ਼ਨ ਲੜ ਰਹੀ ਹੈ, ਉੱਥੋਂ ਮੀਤ ਹੇਅਰ ਇਲੈਕਸ਼ਨ ਲੜ ਰਹੇ ਨੇ। ਇਹਨਾਂ ਨੇ ਸਪੈਸ਼ਲ ਟਿਕਟ ਮੰਗ ਕੇ ਸੰਗਰੂਰ ਦੇ ਵਿੱਚ ਆਏ ਨੇ। ਹਾਲਾਂਕਿ ਉੱਥੇ ਗੋਲਡੀ ਸੀ ਜਿਹੜਾ ਨੇ ਬਹੁਤ ਕਾਫੀ ਕੰਮ ਕੀਤਾ ਸੀਗਾ ਪਾਰਟੀ ਵਾਸਤੇ, ਉਹ ਵੀ ਇਹ ਟਿਕਟ ਦੇ ਦਾਅਵੇਦਾਰ ਸਨ ਤੇ ਉਹਨਾਂ ਨੂੰ ਟਿਕਟ ਨਾ ਮਿਲੀ। ਉਹ ਕਾਂਗਰਸ ਛੱਡ ਕੇ, ਪਹਿਲਾਂ ਤਾਂ ਖਹਿਰਾ ਸਾਹਿਬ ਨੇ ਇਹ ਗੱਲ ਕਹੀ ਸੀ, ਜੋ ਪ੍ਰੈਸ ਨੇ ਪੁੱਛਿਆ ਖਹਿਰਾ ਸਾਹਿਬ ਨੂੰ ਵੀ ਤੁਹਾਡਾ ਉੱਥੇ ਵਿਰੋਧ ਹੋ ਰਿਹਾ, ਸਭ ਤੋਂ ਵੱਡਾ ਤੁਹਾਡਾ ਵਰਕਰ ਗੋਲਡੀ ਹੈਗਾ, ਉਹ ਦੂਜੇ ਉਹ ਰੁੱਸ ਕੇ ਘਰੇ ਬੈਠਾ। ਉਹ ਕਹਿੰਦਾ ਕੋਈ ਗੱਲ ਨਹੀਂ, ਰੋਸੇ ਹੁੰਦੇ ਹੁੰਦੇ ਨੇ, ਟਿਕਟ ਮੰਗਣ ਦਾ ਹਰ ਇੱਕ ਨੂੰ ਹੱਕ ਹੈ, ਮੈਂ ਉਹਦੇ ਘਰ ਜਾਵਾਂਗਾ, ਉਹਦੇ ਘਰ ਦੇ ਉਹ ਜਾ ਕੇ ਹੀ ਆਪਣੀ ਚੋਣ ਦਾ ਆਗਾਜ਼ ਕਰਾਂਗਾ। ਲੇਕਿਨ ਅਜੇ ਇਹ ਗੱਲ ਕਹੀ ਸੀ, ਉਹ ਦੂਜੇ ਦਿਨ ਹੀ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਮੀਤ ਹੇਅਰ ਦੀ ਹਾਜ਼ਰੀ ਵਿੱਚ ਆਮ ਆਦਮੀ ਪਾਰਟੀ ਦੇ, ਇਸ ਲਈ ਮੁਕਾਬਲਾ ਉੱਥੇ ਬਹੁਤ ਫਸਮ ਹੈ। ਪਰ ਉਧਰਲੇ ਪਾਸੇ ਕਾਂਗਰਸ ਨੇ ਵੀ ਪੂਰੀ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਕਿ ਸੁਖਪਾਲ ਸਿੰਘ ਖਹਿਰੇ ਨੂੰ ਉੱਥੋਂ ਜਿਤਾਉਣਾ ਹੈ ਤੇ ਭਗਵੰਤ ਮਾਨ ਜੀ ਨੂੰ ਇਹ ਦੱਸਣਾ ਹੈ ਕਿ ਤੂੰ ਤੁਸੀਂ ਜੋ ਜਾਇਤੀਆਂ ਕੀਤੀਆਂ ਨੇ ਆਪਣੀ ਵਿਜੀਲੈਂਸ ਰਾਹੀਂ ਝੂਠੇ ਮੁਕੱਦਮੇ ਕੇਸ ਬਣਾ ਬਣਾ ਕੇ ਤੁਸੀਂ ਜੇਲ੍ਹਾਂ ਵਿੱਚ ਧੱਕਿਆ ਤੇ ਤੇ ਅਸੀਂ ਉਸ ਦਾ ਬਦਲਾ ਲੈਣਾ। ਤੇ ਇਸ ਕਰਕੇ ਸੀਟ ਜਿਹੜੀ ਫਸਵੀਂ ਹੈ ਮੀਤ ਹੇਅਰ ਦੇ ਹੱਕ ਦੇ ਵਿੱਚ ਚਾਲੀ ਪਰਸੈਂਟ ਲੋਕਾਂ ਨੇ ਆਪਣੀ ਜਿਹੜੀ ਰਾਏ ਹੈ ਉਹ ਦਿੱਤੀ ਹੈ ਤੇ ਸੁਖਪਾਲ ਸਿੰਘ ਖਹਿਰਾ ਦੇ ਹੱਕ 'ਚ ਉਨੱਤੀ ਪਰਸੈਂਟ ਵੋਟਾਂ ਆਪਣੀ ਰਾਏ ਦਿੱਤੀ ਹੈ। ਅਜੇ ਇਹ ਜਿਹੜਾ ਆਪਾਂ ਹੈ ਗਿਣਤੀ ਮਿਣਤੀ, ਇਹ ਘੱਟ ਵੱਧ ਵੀ ਸਕਦੀ ਹੈ, ਕਿਉਂਕਿ ਅਜੇ ਤਾਂ ਜਿੱਦਾਂ ਹੁੰਦਾ ਨਾ ਕੋਈ ਭਲਵਾਨ ਅਖਾੜੇ 'ਚ ਤੋਂ ਪਹਿਲਾਂ ਆਪਣੇ ਆਪ ਨੂੰ ਵਾਰਮ ਅਪ ਕਰਦਾ, ਆਪਣੇ ਸਰੀਰ ਨੂੰ ਗਰਮਾਉਂਦਾ, ਇਸ ਤਰ੍ਹਾਂ ਹੁਣ ਸਿਆਸਤ ਤਾਂ ਹੁਣ ਹੋ ਸ਼ੁਰੂ ਹੋਣੀ ਹੈ, ਕਿਉਂਕਿ ਪੇਪਰਾਂ ਦੀ ਕੱਲ੍ਹ ਤੋਂ ਖਤਮ ਹੋ ਜਾਣੀ ਹੈ, ਨਾਮਜ਼ਦਗੀ ਦਾ ਲਾਸਟ ਡੇ ਹੈ। ਉਸ ਤੋਂ ਬਾਅਦ ਇਹ ਮੈਦਾਨ ਭਖ ਜਾਊਗਾ। ਫਿਰ ਜਿਹੜੀ ਕਮੀਆਂ ਨੇ, ਘਾਟੇ ਵਾਧੇ ਇਹਦੇ ਵਿੱਚ ਕਿਵੇਂ ਨਿਕਲਦੇ ਨੇ, ਕੀ ਕੀ ਦਾਅ ਲੋਕ ਵਰਤਦੇ ਨੇ, ਉਹ ਆਪਣੇ ਸਾਹਮਣੇ ਹੀ ਆ ਜਾਣਾ।
ਬਿਲਕੁਲ, ਕਿਉਂਕਿ ਇਹ ਪਰਸੈਂਟੇਜ ਹੈ ਜਿਹੜੀ ਇਹਦੇ ਵਿੱਚ ਕੇਵਲ ਸੰਗਰੂਰ ਦੇ ਜਿਹੜੇ ਵੋਟਰ ਉਹ ਨਹੀਂ ਹੈਗੇ, ਬਲਕਿ ਪੰਜਾਬ ਜਾਂ ਇੰਟਰਨੈਸ਼ਨਲ ਤੌਰ ਤੇ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਜਿਹੜਾ ਚੈਨਲ ਨਾਲ ਜੁੜੇ ਹੋਏ ਨੇ, ਉਹਨਾਂ ਦੇ ਵੱਲੋਂ ਇਹ ਜਿਹੜੀ ਆਪਣੀ ਰਾਏ ਦਿੱਤੀ ਗਈ ਸੀ। ਇਹਦੇ ਵਿੱਚ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੇ ਲੋਕ ਹੋ ਸਕਦੇ ਨੇ ਜਿਨ੍ਹਾਂ ਨੇ ਇਹ ਵਿਚਾਰ ਰੱਖੀ ਸੀ ਵੀ ਦੋਨਾਂ ਦੇ ਵਿੱਚੋਂ ਕਿਹਦੇ ਹੱਕ ਦੇ ਵਿੱਚ ਜਿਹੜਾ ਜ਼ਿਆਦਾ ਵੋਟ ਜਾਣੀ ਚਾਹੀਦੀ ਆ, ਉਹਨਾਂ ਦੇ ਵੱਲੋਂ ਪਾਇਆ ਗਿਆ ਸੀਗਾ। ਫਿਲਹਾਲ ਜੇਕਰ ਕਹਿ ਲਈਏ ਤਾਂ ਇਹ ਅੰਕੜੇ ਨੇ ਜਿਹੜੇ ਉਹ ਸੰਗਰੂਰ ਵਾਲਿਆਂ ਦੇ ਨਹੀਂ, ਬਲਕਿ ਵੱਖਰੀਆਂ ਵੱਖਰੀਆਂ ਸੀਟਾਂ ਤੇ ਵੱਖਰੇ ਵੱਖਰੇ ਹਾਲਾਤ ਨੇ। ਤੇ ਕਾਨਪੁਰ ਸਾਹਿਬ, ਗੱਲ ਕਰਾਂਗੇ ਗੁਰਦਾਸਪੁਰ ਦੇ, ਜਿੱਥੇ ਸੁਖਜਿੰਦਰ ਸਿੰਘ ਰੰਧਾਵਾ ਚੋਣ ਮੈਦਾਨ ਦੇ ਵਿੱਚ ਨੇ, ਉਧਰ ਇਹਨਾਂ ਦਾ ਐਮਐਲਏ ਜਿਹੜਾ ਉਸ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਆਮ ਆਦਮੀ ਪਾਰਟੀ ਦਾ। ਪਰ ਕਿਵੇਂ ਦੇਖਦੇ ਹੋ, ਸੁਖਜਿੰਦਰ ਰੰਧਾਵਾ ਤਾਂ ਉੱਥੋਂ ਖੁਦ ਐਮਐਲਏ ਨੇ ਜਿੱਤੇ ਹੋਏ ਨੇ, ਤੇ ਚਾਂਸ ਕੀ ਨਜ਼ਰ ਆ ਰਹੇ ਨੇ ਕਿ ਜਿਹੜੀ ਗੁਰਦਾਸਪੁਰ ਦੀ ਸੀਟ ਹੈ ਉਹ ਵੀ ਜਿਹੜੇ ਸੁਖਜਿੰਦਰ ਰੰਧਾਵਾ ਸਰ ਕਰ ਸਕਦੇ ਨੇ, ਉਮੀਦ ਰੱਖਦੀ ਹੈ ਤੁਹਾਨੂੰ?
ਚੱਠਾ ਸਾਹਿਬ, ਤੁਸੀਂ ਜਿਹੜੀ ਗੱਲ ਕਹੀ ਉਮੀਦ, ਉਮੀਦ ਦਾ ਜਿਹੜਾ ਚਾਰ ਪਰਸੈਂਟ ਤੇ ਆਉਂਦਾ ਉਹ ਵੀ ਰੱਖਦਾ, ਜਿਹੜਾ ਪੰਜਾਹ ਪਰਸੈਂਟ ਤੇ ਆਉਂਦਾ ਉਹ ਵੀ ਉਮੀਦ ਹੈ। ਉਮੀਦ ਤਾਂ ਜਦ ਤੱਕ ਵੋਟਾਂ ਨਹੀਂ ਪੈਂਦੀਆਂ ਹਰ ਇੱਕ ਆਪਣੀ ਉਮੀਦ ਦੀ ਆਸ ਦੇ ਉੱਤੇ ਹੀ ਭੱਜਿਆ ਫਿਰਦਾ, ਇੰਨਾ ਇੰਨਾ ਖਰਚ ਕਰ, ਕਿਉਂਕਿ ਆਮ ਆਦਮੀ ਪਾਰਟੀ ਨੇ ਉੱਥੋਂ ਦੇ ਐਮ ਐਲ ਏ ਸੈਰੀ ਕਲਸੀ ਨੂੰ ਟਿਕਟ ਦਿੱਤੀ ਹੈ, ਕਿਉਂਕਿ ਇਹਨਾਂ ਨੇ ਤਕਰੀਬਨ ਆਮ ਆਦਮੀ ਪਾਰਟੀਆਂ ਦੇ ਕੋਲੋਂ ਕੋਈ ਵੱਡੇ ਕੱਦ ਦਾ ਲੀਡਰ ਨਹੀਂ ਮੈਨੂੰ ਸਮਝਿਆ।
ਹੂੰ ਹੂੰ
ਕੁਛ ਤਾਂ ਇਹਨਾਂ ਨੇ ਬਾਹਰਲੀ ਪਾਰਟੀਆਂ ਚੋਂ ਵੀ ਲੈ ਕੇ ਖੜੇ ਕੀਤੇ ਨੇ, ਆਪਣਾ ਤਾਂ ਇਹਨਾਂ ਦਾ ਕੁਛ ਨਹੀਂ, ਆਪਣਾ ਤਾਂ ਆਮ ਆਮ ਹੀ ਹੈ, ਖਾਸ ਬੰਦੇ ਤੇ ਇਹਨਾਂ ਨੇ ਬਾਹਰੋਂ ਲਏ ਨੇ, ਔਰ ਉਹ ਬੰਦੇ ਲਏ ਨੇ ਜਿਹੜੇ ਪਾਰਟੀਆਂ ਦੇ ਵਿੱਚ ਚੱਲਦੇ ਨੇ, ਜਿਹੜੇ ਟਿਕਟਾਂ ਦੇ ਲਾਲਚੀ ਜਾਂ ਆਪਣਾ ਦੀਨ ਮਜ਼ਹਬ ਧਰਮ ਵੇਚ ਕੇ ਪਾਰਟੀ ਛੱਡ ਕੇ ਇੱਧਰ ਆਏ ਨੇ, ਉਹ ਬੰਦੇ ਇੱਧਰ ਆਏ ਨੇ, ਉਹ ਬੰਦੇ ਇਲੈਕਸ਼ਨ ਲੜ ਰਹੇ ਨੇ।
ਹੂੰ ਹੂੰ
ਇਹ ਕਈ ਪਾਰਟੀਆਂ, bjp ਦਾ ਵੀ ਇਹੀ ਹਾਲ ਹੈ, ਤੇ ਸਿਰਫ ਸ਼੍ਰੋਮਣੀ akalidal ਹੈ ਜਿਹਨੇ ਦੇ ਕੋਲ ਸਿਰਫ ਬੰਦਾ ਜਿਹੜਾ ਉਹਨਾਂ ਨੇ ਜਲੰਧਰ ਤੋਂ ਲਿਆ, ਨਹੀਂ ਤਾਂ ਸਾਰੇ ਬੰਦੇ ਉਹਨਾਂ ਦੇ ਆਪਣੇ ਟਿਕਟ ਲੜ ਰਹੇ ਨੇ। ਪਰ ਦੂਜੀਆਂ ਪਾਰਟੀਆਂ ਸਾਰੇ ਹੀ ਦੂਜੀਆਂ ਪਾਰਟੀਆਂ ਚੋਂ ਡੈਪੂਟੇਸ਼ਨ ਤੇ ਲੈ ਕੇ ਇਲੈਕਸ਼ਨ ਲੜ ਰਹੀ ਨੇ।
ਹੂੰ
ਜਦੋਂ ਇੱਕ ਪਾਰਟੀ ਬਾਨਵੇਂ ਸੀਟਾਂ ਜਿੱਤ ਸਕਦੀ ਹੈ, ਕੀ ਉਹਨਾਂ ਕੋਲ ਕੋਈ ਮੈਂਬਰ ਪਾਰਲੀਮੈਂਟ ਬਾਹਰ? ਇਹਨਾਂ ਨੇ ਤਾਂ ਰਾਜ ਸਭਾ ਦੇ ਮੈਂਬਰ ਵੀ ਬਾਹਰ ਦੀਆਂ ਸਟੇਟਾਂ ਤੋਂ ਲਏ ਨੇ, ਕਿ ਪੰਜਾਬ ਦੇ ਵਿੱਚ ਰਾਜ ਸਭਾ ਦਾ ਮੈਂਬਰ ਕੋਈ ਹੈ ਨਹੀਂ ਸੀ। ਜਿਹੜੇ ਰਾਜ ਸਭਾ ਦੇ ਮੈਂਬਰ ਲਏ ਸੀ, ਉਹ ਜਦੋਂ ਇਹਨਾਂ ਦੇ ਲੀਡਰ ਕੇਜਰੀਵਾਲ ਨੂੰ ਗ੍ਰਿਫਤਾਰ, ਉਹਨਾਂ ਨੇ ਹਾਂ ਦਾ ਨਾਰਾ ਤੱਕ ਨਹੀਂ ਮਾਰਿਆ, ਸਮਕਾ ਵਿਦੇਸ਼ਾਂ ਦੇ ਵਿੱਚ ਲੁਕੇ ਬੈਠੇ ਨੇ, ਕੋਈ ਬਿਆਨ ਤੱਕ ਵੀ ਨਹੀਂ ਦਿੱਤਾ। ਇਸ ਲਈ ਸਾਰੇ ਲੋਕ ਕੁਰਸੀ ਦੇ ਭੁੱਖੇ, ਕੁਰਸੀ ਖਾਤਰ ਹੀ ਸਭ ਵਰਤ ਨੇ, ਪਾਰਟੀ ਦੇ ਹਿੱਤ ਲਈ ਬਹੁਤ ਹੀ ਘੱਟ ਬੰਦੇ ਹੁੰਦੇ। ਉੱਥੇ ਸੈਰੀ ਕਲਸੀ ਦੀ ਜੋ ਪੋਜੀਸ਼ਨ ਹੈ ਆਪ ਦੀ, ਉਹ ਇਕਤਾਲੀ ਪਰਸੈਂਟ।
ਪਰ ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ, ਇਹ ਵੀ ਕੈਬਨਿਟ ਮਿਨਿਸਟਰ ਰਹੇ ਨੇ, ਕੈਪਟਨ ਅਮਰਿੰਦਰ ਦੀ ਸਰਕਾਰ ਜੇਲ੍ਹ ਮੰਤਰੀ ਰਹੇ ਨੇ, ਪਾਰਟੀ ਦੇ ਵੱਡੇ ਰੁਤਬੇ ਰਹੇ ਤੇ ਖਾਨਦਾਨੀ ਕਾਂਗਰਸੀ ਨੇ।
ਹੂੰ
ਇਹਨਾਂ ਦੇ ਇਹ ਇਹਨਾਂ ਦੇ ਪਿਤਾ ਪਹਿਲਾਂ akalidal ਵਿੱਚ ਹੁੰਦੇ ਸੀ। akalidal ਤੋਂ ਬਾਅਦ ਜਦੋਂ ਮਾਸਟਰ ਤਾਰਾ ਸਿੰਘ ਤੇ ਸੰਤ ਫਤਿਹ ਸਿੰਘ ਦਾ ਟਕਰਾਅ ਹੋਇਆ, ਇਹ ਛੱਡ ਕੇ ਫਿਰ congress ਦੇ ਵਿੱਚ ਆ ਗਏ ਸਨ ਤੇ ਹੁਣ ਕਾਫੀ ਲੰਮੇ ਸਮੇਂ ਤੋਂ congress ਦੇ ਵਿੱਚ ਹੀ ਚੱਲ ਰਹੇ ਨੇ ਤੇ congress ਦੇ ਚੰਗੀ ਪੋਜੀਸ਼ਨ ਰੱਖਦੇ ਨੇ।
ਹੂੰ
ਤੇ ਜਦੋਂ ਪਿੱਛੇ ਕੈਪਟਨ ਅਮਰਿੰਦਰ ਸਿੰਘ ਨੂੰ ਹਟਾ ਕੇ ਮੁੱਖ ਮੰਤਰੀ ਬਣਨ ਦੀ ਗੱਲ ਵੀ ਚੱਲਦੀ ਸੀ, ਉਸ ਟਾਈਮ ਵੀ ਇਹ ਮੁੱਖ ਮੰਤਰੀ ਬਣਨ ਦੇ ਦਾਅਵੇਦਾਰ ਸਨ, ਪਰ ਹਾਈ ਕਮਾਂਡ ਨੇ ਦੇਖਿਆ ਕਿ ਇਲੈਕਸ਼ਨਾਂ ਆ ਰਹੀਆਂ, ਕੋਈ ਦਲਿਤ ਚਿਹਰੇ ਨੂੰ ਅੱਗੇ ਲੈ ਜਾਏ, ਇਸ ਲਈ ਜਾਖੜ ਦਾ ਇਹਨਾਂ ਦਾ navjotsidhu ਦਾ ਨਾਂ ਕੱਟ ਕੇ ਉੱਥੇ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਾਤਾ ਸੀਗਾ।
ਹੂੰ
ਲੇਕਿਨ ਇਹਨਾਂ ਨੇ ਪਾਰਟੀ ਨਹੀਂ ਛੱਡੀ, ਪਾਰਟੀ ਤੋਂ ਬਾਹਰ ਨਹੀਂ ਗਏ ਤੇ ਪਾਰਟੀ ਵਾਸਤੇ ਪੂਰਾ ਸਿਰ ਧੜ ਦੀ ਬਾਜੀ ਲਾ ਰਹੇ ਨੇ। ਅਠੱਤੀ ਪਰਸੈਂਟ ਲੋਕਾਂ ਨੇ ਇਹਨਾਂ ਦੇ ਹੱਕ ਦੇ ਵਿੱਚ ਜਿਹੜੇ ਰਾਏ ਦਿੱਤੀ ਹੈ ਤੇ ਅਠੱਤੀ ਤੇ ਇਕਤਾਲੀ ਕੋਈ ਵੱਡਾ ਫਰਕ ਨਹੀਂ ਹੈਗਾ। ਜਿੱਦਾਂ ਆਪਾਂ ਕਿਹਾ, ਜਦੋਂ ਵਾਰਮ ਅਪ ਕਰਕੇ ਬੰਦਾ ਮੈਦਾਨ 'ਚ ਉਤਰਦਾ, ਡੰਡ ਬੈਠਕਾਂ ਮਾਰਦਾ, ਉਹ ਫਿਰ ਆਪਣੀ ਪਿਛਲੀਆਂ ਕਸਰਾਂ ਕਰਦਾ।
ਹੂੰ
ਪਰ ਆਪ ਜਿੰਨਾ ਮੁਕਾਬਲਾ ਆਪਾਂ ਸਰਵੇ ਕੀਤਾ, ਮੁਕਾਬਲਾ ਦੋਨੇ ਪਾਰਟੀਆਂ ਵਿੱਚ ਹੈ, congress ਦੇ ਆਪ ਦੇ ਵਿੱਚ ਹੈ। ਦੂਜੀਆਂ ਪਾਰਟੀਆਂ ਕੁਛ ਨਾ ਕੁਛ ਪਛੜੀਆਂ ਹੋਈ ਜਾ ਰਹੀਆਂ, ਉਹ ਵੀ ਪੂਰਾ ਜ਼ੋਰ ਲਾ ਕੇ ਨਾਲ ਰਲਣ ਦੀ ਕੋਸ਼ਿਸ਼ ਕਰ ਰਹੀਆਂ। ਬਾਕੀ ਲੋਕਾਂ ਦਾ ਹੰਗਾਰਾ ਜਿਹੜਾ ਹੈ ਉਹ ਤੁਹਾਡੇ ਸਾਹਮਣੇ ਆ ਜਾਏਗਾ। ਪਹਿਲਾਂ ਜਿਹਨੂੰ ਕਹਿੰਦੇ ਸੀ ਵੀ ਵੀ ਜਿਹੜਾ ਮੋਦੀ ਜੀ ਕਹਿੰਦੇ ਚਾਰ ਸੌ ਸੇ ਪਾਰ, ਚਾਰ ਸੌ ਸੇ ਪਾਰ, ਹੁਣ ਚਾਰ ਸੌ ਪਾਰ ਵਾਲੀ ਗੱਲ ਤਾਂ ਇਹਨਾਂ ਨੂੰ ਭੁੱਲ ਗਈ ਹੈ। ਹੁਣ ਤਾਂ ਇਹ ਗੱਲ ਕਹਿੰਦੇ ਨੇ ਕਿ ਸਰਕਾਰ ਹਮਾਰੀ ਬਣੇਗੀ, ਜੇ ਹਮਾਰੀ ਸਰਕਾਰ ਨਾ ਬਣੀ, congress ਕੀ ਬਣੀ, तो आपके मंगलसूत्र जाएंगे, आपकी ਰਿਜ਼ਰਵੇਸ਼ਨ ਖਤਮ ਹੋ ਜਾਏਗੀ। ਇਹ ਹੋ ਇਸ ਤਰਲਿਆਂ ਦੇ ਉੱਤੇ ਆਈ ਹੈ। ਮੁਕਾਬਲਾ ਸਾਰੇ ਥਾਂ ਤੇ ਗੜਵਾ ਬਾਹਰ। ਅੱਜ ਚੌਥੇ ਗੇੜ ਦੀਆਂ ਵੋਟਾਂ ਪੈ ਰਹੀਆਂ ਨੇ, ਤਰਾਨਵੇਂ ਦਸ ਸੂਬਿਆਂ ਵਿੱਚ ਤਰਾਨਵੇਂ ਕੈਂਡੀਡੇਟਾਂ ਮੈਦਾਨ ਦੇ ਵਿੱਚ ਨੇ। ਅੱਜ ਚੌਥੀ ਗੇੜ ਦੀ ਇਲੈਕਸ਼ਨ ਤੋਂ ਬਾਅਦ ਤਕਰੀਬਨ ਸੈਂਟਰ ਦੀ ਸਥਿਤੀ ਵੀ ਪ੍ਰਤੱਖ ਸਾਹਮਣੇ ਆ ਜਾਏਗੀ ਕਿ ਕਿਹੜੀ ਪਾਰਟੀ ਸੱਤਾ ਵੱਲ ਨੂੰ ਵਧ ਰਹੀ ਹੈ।
ਖਾਨਪੁਰ ਸਾਹਿਬ, ਇਹ ਜਿਹੜੀਆਂ ਚਾਰ ਸੀਟਾਂ ਦੇ ਉੱਤੇ ਆਪਾਂ ਗੱਲ ਕੀਤੀ ਹੈ, ਜਿੱਥੇ ਚਾਂਸ ਲੱਗਦੇ ਨੇ, ਉਮੀਦ ਲੱਗਦੀ ਹੈ, ਸੰਭਾਵਨਾ ਲੱਗਦੀ ਹੈ ਕਿ congress ਪਾਰਟੀ ਜਿੱਤ ਸਕਦੀ ਹੈ, ਉੱਥੇ ਆਪਾਂ ਉਹਦੇ ਉੱਤੇ ਗੱਲ ਕੀਤੀ ਹੈ। ਹਾਲਾਤ ਥੋੜੇ ਬਹੁਤੇ ਬਦਲ ਵੀ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਪਰ congress ਜਾਂ ਬਹੁਤ ਸਾਰੇ ਸਰਵਿਆਂ ਦੇ ਵਿੱਚ ਇਹ ਗੱਲ ਸਾਹਮਣੇ ਆ ਚੁੱਕੀ ਹੈ। ਇਸ ਤੋਂ ਇਲਾਵਾ ਕੋਈ ਹੋਰ ਪੰਜਵੀਂ ਸੀਟ ਤੁਹਾਨੂੰ ਪੰਜਾਬ ਦੇ ਵਿੱਚ ਤੇਰਾਂ ਚ ਨਜ਼ਰ ਆਉਂਦੀ ਹੈ ਜਿਹੜੀ ਰਹਿ ਗਈ ਹੋਵੇ ਵੀ ਜਿੱਥੇ ਚਾਂਸ ਲੱਗਦੇ ਹੋਣ congress ਦੇ?
ਦੇਖੋ, ਆਪਾਂ ਚਾਂਸ ਕਿਸੇ ਦੇ ਨਹੀਂ ਲਾ ਸਕਦੇ, ਨਾ ਆਪਣੇ ਹੱਥ ਚਾਂਸ ਹੋਣਾ, ਇਹ ਤਾਂ ਲੋਕਾਂ ਦੀ ਰਾਏ ਹੈ। ਤਾਂ ਤੁਸੀਂ ਪਹਿਲਾਂ ਕਿਹਾ ਜੋ ਟੈਕਸ ਪੋਲ ਸਰਵੇ ਇਕੱਲੇ ਪੰਜਾਬ ਦੇ ਨਹੀਂ, ਜਿਹੜੇ ਪੰਜਾਬ ਤੋਂ ਬਾਹਰਲੀਆਂ ਸਟੇਟਾਂ 'ਚ ਬੈਠੇ ਨੇ, ਵਿਦੇਸ਼ਾਂ ਵਿੱਚ ਲੋਕ ਵੀ ਬੈਠੇ ਨੇ, ਉਹਨਾਂ ਨੇ ਆਪਣੀ ਆਪਣੀ ਰਾਏ ਭੇਜੀ ਆ ਵੀ ਉਹ ਕਿਹਨੂੰ ਲਾਈਕ ਕਰਦੇ ਨੇ, ਕਿਹੜਾ ਬੰਦਾ ਡਿਜ਼ਰਵ ਕਰਦਾ ਹੈ ਇਹ ਪਾਰਟੀ ਵਿੱਚ ਚੱਲਣ ਲਈ।
ਹੂੰ
ਇਸ ਲਈ ਹਾਲਾਤ ਚੱਠਾ ਸਾਹਿਬ ਸਾਰੇ ਤੇਰਾਂ ਦੀ ਤੇਰਾਂ ਸੀਟਾਂ ਦੇ ਜਿਹੜੇ ਹਾਲਾਤ ਨੇ ਬੜੇ ਨਾਜ਼ੁਕ ਨੇ।
ਪਰ ਇੱਕ ਇਲੈਕਸ਼ਨ ਨਵੀਂ ਤਰ੍ਹਾਂ ਦਾ ਆਉਣਾ ਹੈ ਤੇ ਇੱਕ ਮਿਸਾਲ ਪੈਦਾ ਹੋਣੀ ਹੈ ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚ ਵੀ ਕਿ ਲੋਕ ਜਿਹੜੇ ਐਡੇ ਐਡੇ ਦਾਅਵੇ ਕਰਦੇ ਸੀ, ਐਡੇ ਐਡੇ ਜਿੱਤਣ ਦੇ ਉਹ ਕਰਦੇ ਸੀ, ਜਿਹੜੇ ਬੜੇ ਦਾਅਵੇਦਾਰ ਸੀ ਸ਼ਾਇਦ ਉਹ ਉਹਨਾਂ ਨੂੰ ਲੋਕਾਂ ਨਾ ਲਾਈਕ ਕਰਨ ਤੇ ਜਿਹੜੇ ਬੰਦੇ ਆਮ ਜਾਂ ਜਿਹੜਾ ਲੋਕ ਗਿਣਤੀ ਦੇ ਵਿੱਚ ਵੀ ਨੇ ਉਹਨਾਂ ਨੂੰ ਅੱਗੇ ਲਾਏ। ਇਹ ਕੁਦਰਤੀ ਜਦੋਂ ਇਨਕਲਾਬ ਆਉਂਦਾ, ਉੱਪਰਲੀ ਥੱਲੇ ਤੇ ਥੱਲੇ ਵਾਲੀ ਉੱਪਰ ਹੋ ਜਾਂਦੀ ਹੈ। ਇਸ ਲਈ ਇਹ ਸਮਾਂ ਹੀ ਦੱਸੂਗਾ। ਜਿਹੜਾ ਆਉਣ ਵਾਲੇ ਆਪਣੇ ਦੋ ਹਫ਼ਤੇ ਨੇ, ਇਹ ਬਹੁਤ ਹੀ ਨਾਜ਼ੁਕ, ਬਹੁਤ ਹੀ ਉਹ ਹੋਣਗੇ। ਇਹਦੇ ਵਿੱਚ ਹਰ ਬੰਦਾ ਸੋਚ ਸਮਝ ਕੇ, ਹਰ ਪੱਖ ਨੂੰ ਦੇਖ ਕੇ ਵੋਟ ਪਾਊਗਾ, ਕਿਉਂਕਿ ਹਿੰਦੁਸਤਾਨ ਨੇ ਪਿਛਲੇ ਸਮੇਂ ਦੇ ਵਿੱਚ ਕਰੋਨਾ ਦੀ ਮਾਰ, ਮਹਿੰਗਾਈ ਦੀ ਮਾਰ ਤੇ ਦਾਅਵਿਆਂ ਦੀ ਮਾਰ ਉਹ ਉਹਨੂੰ ਝੱਲਦੇ ਆਏ ਨੇ। ਹੁਣ ਜਿਹੜਾ ਫੈਸਲਾ ਕਰਨਗੇ ਬੜਾ ਟਿਕਾਅ ਨਾਲ, ਬੜੇ ਸਹਿਜ ਨਾਲ, ਬੜੀ ਸਿਆਣਪ ਨਾਲ, ਬੜੀ ਅਕਲਮੰਦੀ। ਇਸ ਲਈ ਜਿਹੜਾ ਹੈ ਇਨਕਲਾਬ, ਤਬਦੀਲੀ ਜ਼ਰੂਰ ਆਏਗੀ ਉਹ ਆਏਗੀ।
ਖਾਨਪੁਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਚੱਠਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਾਨੂੰ ਕਿ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਇਸ ਚਾਰ ਸੀਟਾਂ ਦੇ ਉੱਤੇ ਆਪਣੀ ਰਾਏ ਰੱਖੀ ਹੈ ਕਿ ਕੀ ਸੰਭਾਵਨਾ ਹੈ ਕਿ ਚਾਰ ਸੀਟਾਂ ਨੇ ਜਿਹੜੀਆਂ ਕਾਂਗਰਸ ਸਰ ਕਰ ਸਕਦੀ ਹੈ, ਹਾਲਾਤ ਕੀ ਨੇ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਸਥਿਤੀ ਹੈ ਜਿਹੜੀ ਉਹ ਕਲੀਅਰ ਹੋ ਜਾਏਗੀ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।